ਜੌਨ ਡੀਅਰ ਵੀ ਬੈਠਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਮੈਂ ਜਾਣਦਾ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ। ਜਦੋਂ ਤੋਂ ਉਧਰ ਸੱਥ 'ਚ ਬੋਹੜ ਦੇ ਥੱਲੇ, ਉਦੋਂ ਤੋਂ ਸਾਂਝ ਹੈ ਛਾਜਲੀ ਵਾਲਿਆਂ ਨਾਲ। ਵੈਸੇ ਤਾਂ ਰਿਸ਼ਤੇਦਾਰੀਆਂ ਵੀ ਬਹੁਤ ਨੇ ਪਿੰਡਾਂ 'ਚ, ਪਰ ਉੱਥੇ ਆਉਂਦੇ ਹੁੰਦੇ ਸੀ, ਐਂ ਨਹੀਂ ਪਤਾ ਲੱਗਦਾ ਹੁੰਦਾ ਸੀ ਇੱਧਰ ਬੋਲੀਏ ਜਾਂ ਇੱਧਰ ਬੋਲੀਏ ਜਾਂ ਇੱਧਰ ਬੋਲੀਏ, ਜਿੱਧਰ ਨੂੰ ਮਰਜ਼ੀ ਦੇਖ ਲਓ ਓਨੇ ਹੀ ਹੁੰਦੇ ਸੀ। ਸੋ ਉਹੀ ਪਿਆਰ ਹੈ ਤੁਹਾਡਾ ਜਿਹੜਾ, ਉਹਦੇ ਕਰਕੇ ਅੱਜ ਇੱਥੇ ਬੈਠੇ ਹਾਂ। ਬੜਾ ਵਧੀਆ ਲੱਗਿਆ। ਬੱਚਿਆਂ ਨੇ ਮੈਨੂੰ ਜਿਹੜੇ ਆ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ। ਸੋ ਉਹਨਾਂ ਬੱਚਿਆਂ ਲਈ ਮੈਂ ਇੱਕ ਤੁਹਾਡੇ ਵੱਲੋਂ ਜ਼ੋਰਦਾਰ ਤਾੜੀ ਚਾਹੁੰਦਾ। ਕੋਈ ਗਿਆਰਵੀਂ ਵਾਲੇ ਆ, ਕੋਈ ਬਾਰ੍ਹਵੀਂ ਵਾਲੇ ਆ, ਹੁਣ ਬਹੁਤ ਹੀ ਦੂਰ ਨਹੀਂ ਹੈਗੀ ਮੰਜ਼ਿਲ, ਬਸ ਗਿਆਰਵੀਂ ਬਾਰ੍ਹਵੀਂ 'ਚ ਪਹੁੰਚ ਗਏ, ਅੱਗੇ ਮੰਜ਼ਿਲ ਹੀ ਆ ਬਸ। ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਸਾਇੰਟਿਸਟ ਬਣਨਾ, ਇੱਕ ਨੇ ਕਿਹਾ ਮੈਂ ਜੱਜ ਬਣਨਾ। ਬਣੋ, ਜੱਜ ਬਣੋ, ਸਾਇੰਟਿਸਟ ਬਣੋ, ਡਾਕਟਰ ਬਣੋ, ਮੌਕੇ ਮਿਲਣਗੇ। ਪਹਿਲਾਂ ਇੱਥੇ ਮੌਕੇ ਨਹੀਂ ਮਿਲਦੇ ਸੀ। ਪਹਿਲਾਂ ਜਿਹੜੇ ਆਪਾਂ ਮੂਹਰੇ ਲਾਏ ਸੀ ਲੀਡਰ, ਉਹ ਆਪਦੇ ਜਵਾਕਾਂ ਨੂੰ ਤਾਂ ਪੜ੍ਹਾ ਗਏ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ, ਆਪਦੇ ਚਾਚੇ ਤਾਇਆਂ ਦੇ ਜਵਾਕਾਂ ਨੂੰ ਵੀ ਪੜ੍ਹਾ ਗਏ, ਜੀਜੇ ਸਾਲਿਆਂ ਨੂੰ ਵੀ ਪੜ੍ਹਾ ਗਏ। ਆਪਾਂ ਰਹਿ ਗਏ। ਆਪਾਂ ਨੂੰ ਫਿਰ ਆਪਾਂ ਨੇ ਆਪਣੀ ਕਿਸਮਤ 'ਚ ਹੀ ਮੰਨ ਲਿਆ ਵੀ ਸਾਡੀ ਤਾਂ ਕਿਸਮਤ ਹੀ ਇਹੋ ਜਿਹੀ ਹੈ ਬਸ, ਵੀ ਇੱਥੇ ਹੀ ਰਹਿਣਾ ਹੈ, ਐਸੇ ਇਲਾਕੇ 'ਚ ਹੀ ਰਹਿਣਾ ਬਸ। ਨੌਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ, ਦਸਵੀਂ 'ਚੋਂ ਅੱਸੀ ਪਰਸੈਂਟ ਫੇਲ ਹੋ ਜਾਂਦੇ ਸੀ, ਕਹਿੰਦੇ ਆ ਜਾਓ ਆਟਾ ਦਾਲ ਸਕੀਮ 'ਚ ਆ ਗਏ ਹੁਣ ਤੁਸੀਂ, ਬਸ ਆਜ ਫਿਰਦੇ ਰਹੋ ਬਸ ਇੱਥੇ। ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ ਅੱਠਵੀਂ ਨੌਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ। ਆਹ ਸਕੂਲ ਆਫ ਐਮੀਨੈਂਸ।
ਮੇਰੇ ਲਈ ਕੋਈ ਇਹ ਬਗਾਨੇ ਪਿੰਡ ਨਹੀਂ ਹੈਗੇ। ਆ ਛਾਜਲੀ ਹੈ, ਭਾਈ ਕੀ ਪਸੌਰ ਹੈ, ਸੰਗਤੀ ਵਾਲਾ, ਮੈਦਿਆਸ ਹੈ, ਮੋਜੋ ਵਾਲਾ ਹੈ, ਇੱਧਰ ਗਰਾਹਾਂ ਹੈ, ਪਰਲੇ ਪਾਸੇ ਜਗੇਪਲ ਹੈ, ਉਦੋਂ ਗਾਂਹ ਧਰਮਗੜ੍ਹ ਹੈ, ਫਿਰ ਮੇਰਾ ਪਿੰਡ ਆ ਜਾਂਦਾ ਫਲੇੜਾ, ਕਣਕਵਾਲ ਹੈ, ਸਾਰੇ ਤਾਂ ਮੈਂ ਜਦੋਂ ਪਹੇ ਸੀ ਮੈਂ ਤਾਂ ਉਦੋਂ ਵੀ ਆਉਂਦਾ ਰਿਹਾ ਇੱਥੇ। ਆ ਖੋਖਰ ਭੂਆ ਵਿਆਹੀ ਹੋਈ ਹੈ, ਗੰਡੂਆਂ ਵਿੱਚ ਦੀ ਉਧਰੋਂ ਆਉਂਦੇ ਹੁੰਦੇ ਸੀ, ਟਿੱਬਿਆਂ ਵਿੱਚ ਦੀ। ਇਹ ਪਿੰਡਾਂ ਨੂੰ ਜਾਣਦੇ ਆ, ਪਿੰਡ ਆਪਦੇ ਨੇ। ਮਤਲਬ ਮੈਨੂੰ ਇੱਥੇ ਆ ਕੇ ਐਂ ਲੱਗਦਾ ਜਿਵੇਂ ਕਿਸੇ ਕੁੜੀ ਨੂੰ ਪੇਕੇ ਆ ਕੇ ਲੱਗਦਾ ਹੁੰਦਾ ਵੀ ਪੇਕਿਆਂ ਦੀ ਠੰਡੀ ਹਵਾ ਜਿਹੜੀ ਹੈ। ਸੋ ਸੰਗਰੂਰ, ਤੁਸੀਂ ਮੈਨੂੰ ਪਹਿਲਾਂ ਕਲਾਕਾਰ ਬਣਾਇਆ, ਫਿਰ ਮੈਨੂੰ ਪਾਰਲੀਮੈਂਟ 'ਚ ਭੇਜਿਆ ਦੋ ਵਾਰੀ, ਫਿਰ ਤੁਹਾਡੇ ਤੋਂ ਕੀ ਲੁਕੋ ਕੇ ਰੱਖੀਏ ਫਿਰ ਹੁਣ? ਜਿਵੇਂ ਚੀਮਾ ਸਾਹਿਬ ਨੇ ਕਿਹਾ, ਖਜ਼ਾਨੇ ਦੀਆਂ ਚਾਬੀਆਂ ਤੁਹਾਨੂੰ ਫੜਾ ਰੱਖੀਆਂ। ਮੇਰਾ ਪਿੰਡ ਵੀ ਦਿੜਬੇ 'ਚ ਹੀ ਪੈਂਦਾ, ਕਿਉਂਕਿ ਇੱਥੋਂ ਦਿੜਬੇ ਤੋਂ ਸ਼ੁਰੂ ਹੋ ਜਾਂਦਾ ਰੋਗਲਾ, ਕੌਰੀਆਂ, ਇੱਧਰ ਦੀ ਹੁੰਦੇ ਹੋਏ ਛਾਜਲੀ ਵਿੱਚ ਹੋ ਕੇ ਗਾਹਾਂ ਜਾ ਕੇ ਉਹ ਫਤਿਹਗੜ੍ਹ, ਗੰਡੂਆਂ, ਕਣਕਾਲ, ਧਰਮਗੜ੍ਹ, ਸਤੌਜ, ਆਖਰੀ ਪਿੰਡ ਹੈ ਸਤੌਜ। ਤੇ ਪਹਿਲੀ ਵਾਰ ਹੋਇਆ ਪੰਜਾਬ ਦੀ ਹਿਸਟਰੀ 'ਚ, ਕੱਲ ਡਾਕਟਰ ਅੰਬੇਦਕਰ, ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਸੀ, ਸ਼ਾਇਦ ਉਹਨਾਂ ਦੀ ਆਤਮਾ ਨੂੰ ਥੋੜੀ ਬਹੁਤ ਸ਼ਾਂਤੀ ਮਿਲੀ ਹੋਣੀ। ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਇੱਕ ਦਲਿਤ ਵਿੱਤ ਮੰਤਰੀ ਹੈ, ਆਮ ਘਰ 'ਚ ਉੱਠਿਆ ਹੋਇਆ ਬੰਦਾ ਇੱਕ ਵਿੱਤ ਮੰਤਰੀ ਹੈ, ਉਹਦੇ ਕੋਲੇ ਖਜ਼ਾਨਾ ਨਹੀਂ ਤਾਂ ਖਜ਼ਾਨੇ ਕਾਕਿਆਂ ਕੋਲੇ ਸੀ। ਕਾਕਾ ਜੀ ਉਹ ਐਂ ਕਹੀ ਗਏ ਨੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਅਸੀਂ ਕਦੇ ਕਿਹਾ ਖਜ਼ਾਨਾ ਖਾਲੀ? ਖਜ਼ਾਨੇ ਨਹੀਂ ਖਾਲੀ ਹੁੰਦੇ, ਉਹਨਾਂ ਦੀਆਂ ਨੀਤਾਂ ਖਾਲੀ ਸੀ ਅਸਲ 'ਚ। ਨੀਅਤ ਭਰੀ ਹੋਵੇ ਨਾ, ਕੋਈ ਖਜ਼ਾਨਾ ਖਾਲੀ ਨਹੀਂ ਰਹਿੰਦਾ। ਸਿਆਣੇ ਕਹਿੰਦੇ ਨੀਤਾਂ ਨੂੰ ਮੁਰਾਦਾਂ। ਸੋ ਇਸ ਕਰਕੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਜਦੋਂ ਮੈਂ ਸਕੂਲ ਦੇ ਕੋਲ ਦੀ ਲੰਘਦਾ ਹੁੰਦਾ ਸੀ ਨਾ ਪਹਿਲਾਂ, ਮੈਂ ਇੱਕ ਗੱਲ ਬੜੀ ਸੋਚਦਾ ਹੁੰਦਾ ਸੀ ਵੀ ਗਵਰਨਮੈਂਟ ਦੇ ਕਾਨੂੰਨ ਹੋਰ ਨੇ, ਪਰ ਛਾਜਲੀ ਵਾਲਿਆਂ ਦੇ ਹੋਰ ਹੀ ਨੇ। ਠੇਕਾ, ਥਾਣਾ ਤੇ ਸਕੂਲ ਇੱਕੋ ਬਿਲਡਿੰਗ 'ਚ। ਮੈਂ ਕਿਹਾ ਯਾਰ ਗਵਰਨਮੈਂਟ ਤਾਂ ਕਹਿੰਦੀ ਹੈ ਵੀ ਠੇਕੇ ਤੇ ਸਕੂਲ ਦਾ ਇੰਨਾ ਫਰਕ ਹੋਣਾ ਚਾਹੀਦਾ ਹੈ, ਥਾਣਾ ਇੱਥੇ ਹੋਣਾ ਚਾਹੀਦਾ ਹੈ, ਇੱਥੇ ਤਿੰਨੇ ਇੱਕੋ ਬਿਲਡਿੰਗ 'ਚ ਹੀ ਸੀ। ਉਹ ਮੈਂ ਕਿਹਾ ਠੀਕ ਕਰੋ ਜੀ ਇਹਨਾਂ ਨੂੰ। ਇੱਕ ਪਿੰਡ ਹੈ ਟੋਲ ਪਲਾਜ਼ੇ ਵਾਲਾ, ਜਦੋਂ ਆਪਾਂ ਜਾਂਦੇ ਹਾਂ ਭਵਾਨੀਗੜ੍ਹ ਤੋਂ ਕਾਲਾ ਕਾਲਾ ਝਾੜ। ਮੈਂ ਐਮਪੀ ਸੀਗਾ, ਕਾਲਾ ਝਾੜ ਪਿੰਡ ਵਾਲੇ ਪੰਚਾਇਤ ਆਈ ਸਾਡੇ ਕੋਲੇ, ਕਹਿੰਦੇ ਜੀ ਇੱਕ ਪੰਗਾ ਹੈ। ਮੈਂ ਕੀ ਹੈ? ਕਹਿੰਦੇ ਸਾਡੇ ਸਕੂਲ 'ਚ ਕੰਧ ਕਰਨੀ ਹੈ। ਮੈਂ ਕਿਹਾ ਵੀ ਕੰਧ ਕਰਾਂਗੇ, ਸਕੂਲ 'ਚ ਕੰਧ ਹੈ ਹੀ ਨਹੀਂ। ਮੈਂ ਆਪਾਂ ਐਮਪੀ ਲੈਡ 'ਚ ਦੇ ਦਾਂਗੇ ਪੈਸੇ। ਕਹਿੰਦੇ ਨਹੀਂ ਨਹੀਂ ਜੀ, ਵਿਚਾਲੇ ਕਰਨੀ ਹੈ। ਮੈਂ ਕਿਹਾ ਵਿਚਾਲੇ ਕਿਉਂ ਕਰਨੀ ਹੈ? ਉਹ ਕਹਿੰਦੇ ਜੀ ਉਦੋਂ ਜਦੋਂ ਮਾਹੌਲ ਜਿਹਾ ਖਰਾਬ ਸੀ ਨਾ, ਚੌਂਕੀ ਵੀ ਸਕੂਲ 'ਚ ਹੀ ਬਣਾਤੀ ਸੀ ਜੀ, ਉਹ ਹੁਣ ਖੁੱਲ੍ਹਾ ਹੈ ਜੀ ਕੰਮ। ਕਹਿੰਦੇ ਉਧਰ ਜਦੋਂ ਕਹਿੰਦੇ ਪੁਲਿਸ ਵਾਲੇ ਕਿਸੇ ਨੂੰ ਮੂਧਾ ਪਾ ਕੇ ਕੁੱਟਦੇ ਨੇ, ਬੱਚੇ ਡਰ ਜਾਂਦੇ ਆ ਸਾਡੇ ਜੀ, ਰਾਤ ਨੂੰ ਬੱਚੇ ਬੁੜਕ ਬੁੜਕ ਉੱਠਦੇ ਆ ਜੀ ਸੁਪਨੇ 'ਚ। ਕਹਿੰਦੇ ਕੰਧ ਕਰ ਦੋ ਤਾਂ ਕਿ ਹੁਣ ਪੁਲਿਸ ਵਾਲਿਆਂ ਨੂੰ ਕੁੱਟਣ ਤੋਂ ਹਟਾ ਨਹੀਂ ਸਕਦੇ ਅਸੀਂ, ਪਰ ਕੰਧ ਕਰ ਦੋ ਜੀ। ਉਹ ਮੈਂ ਕਿਹਾ ਯਾਰ ਇਹ ਤਾਂ ਬੜਾ ਔਖਾ ਜਿਹਾ ਤੁਸੀਂ ਸਵਾਲ ਲੈ ਕੇ ਆ ਗਏ। ਮੈਂ ਐਸਐਸਪੀ ਨਾਲ ਗੱਲ ਕੀਤੀ, ਭਈ ਜਗ੍ਹਾ ਤੁਹਾਡੀ ਹੈ ਜਿੱਥੇ ਚੌਂਕੀ ਬਣਾਈ ਹੈ? ਕਹਿੰਦੇ ਨਾ ਜੀ, ਸਕੂਲ ਦੀ ਹੈ। ਮੈਂ ਤੁਸੀਂ ਜਵਾਕਾਂ ਨੂੰ ਕਿਉਂ ਡਰਾਈ ਜਾਂਦੇ ਹੋ ਬਈ? ਉਹ ਕਹਿੰਦੇ ਜੀ ਸਾਡੇ ਕੋਲ ਜਗ੍ਹਾ ਹੀ ਇੰਨੀ ਘੱਟ ਹੈ ਵੀ ਸਾਨੂੰ ਬਾਹਰ ਹੀ ਕੁੱਟਣੇ ਪੈਂਦੇ ਆ ਉਹ। ਮੈਂ ਕਿਹਾ ਜੇ ਕੁੱਟਣਾ ਬੰਦ ਨਹੀਂ ਕਰਦੇ ਤੁਸੀਂ। ਮੈਂ ਕਿਹਾ ਯਾਰ ਥੋੜਾ ਇੱਧਰ ਉੱਧਰ ਕਰ ਲਿਆ ਕਰੋ ਕਿਸੇ ਨੂੰ। ਨਾ ਜੀ, ਕਹਿੰਦੇ ਇਹ ਤਾਂ ਇਹ ਤਾਂ ਇੱਥੇ ਹੋਊ, ਕੰਧ ਕਰ ਦਿਓ ਜੀ। ਅਸੀਂ ਕਿਹਾ ਫਿਰ ਕੰਧ ਐ ਨਹੀਂ ਕਰਨੀ। ਫਿਰ ਉਹਨਾਂ ਦੀ ਕੰਧ ਜਿਹੜੀ ਹੈ ਨਾ, ਤੁਸੀਂ ਜਾ ਕੇ ਦੇਖੋ ਜਿੱਥੇ ਜਿੱਥੇ ਟੋਲ ਪਲਾਜ਼ਾ ਨਾ, ਜਮਾ ਟੋਲ ਪਲਾਜ਼ੇ ਦੇ ਖੱਬੇ ਪਾਸੇ ਸਕੂਲ ਹੈ, ਚੰਨੋ ਵਾਲਾ ਜਿਹੜਾ ਟੋਲ ਪਲਾਜ਼ਾ, ਕੰਧ ਕਰੀ ਥੋੜਾ ਤਾਂ ਚ ਜਵਾਕ ਡਰਨੋਂ ਹਟੇ, ਨਹੀਂ ਤਾਂ ਆਹ ਹਾਲਾਤਾਂ 'ਚ ਤਾਂ ਸਾਡੇ ਸਕੂਲ ਰਹਿੰਦੇ ਸੀ। ਕਿਸੇ ਦੇ ਬਾਥਰੂਮ ਹੈ ਨਹੀਂ, ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਜਾਂ ਤਾਂ ਘਰੇ ਜਾਣਾ ਪੈਂਦਾ ਛੁੱਟੀ ਲੈ ਕੇ, ਜਾਂ ਫਿਰ ਜਿਹੜਾ ਕੋਈ ਹੋਰ ਹੀਲਾ ਕਰਨਾ ਪੈਂਦਾ। ਬੜਾ ਮੈਂ ਪਾਰਲੀਮੈਂਟ 'ਚ ਵੀ ਮੈਂ ਗੱਲ ਬੋਲੀ ਸੀ, ਬਹੁਤ ਸਾਰੇ ਮਾਪੇ ਜਿਹੜੇ ਨੇ ਹੁਸ਼ਿਆਰ ਬੱਚਿਆਂ ਨੂੰ ਇਸੇ ਕਰਕੇ ਹਟਾ ਲੈਂਦੇ ਸੀ ਸਕੂਲੋਂ, ਜਾਣ ਦਾ ਸਾਧਨ ਨਹੀਂ ਹੈਗਾ ਜੀ, ਟਰਾਲੀਆਂ ਤੇ ਲਮਕ ਲਮਕ ਜਾਂਦੀਆਂ ਨੇ, ਬੱਸਾਂ ਦੀਆਂ ਜਿਹੜੀਆਂ ਜਾਲ ਜੇ ਨੇ ਜਾਲਾਂ ਤੇ ਲਮਕ ਲਮਕ ਜਾਂਦੀ, ਜਾਂ ਕਿਸੇ ਅਜਨਬੀਆਂ ਤੋਂ ਰਾਈਡ ਲੈਣੀ ਪੈਂਦੀ। ਕਲਯੁੱਗ ਦਾ ਜ਼ਮਾਨਾ ਹੈ। ਕਹਿੰਦੇ ਨਹੀਂ ਅਸੀਂ ਨਹੀਂ ਪੜਾਉਣੇ, ਅਸੀਂ ਤਾਂ ਦੋ ਸਾਲਾਂ ਬਾਅਦ ਵਿਆਹ ਦਾਂਗੇ ਬਸ। ਉਹ ਚੀਜ਼ਾਂ ਹੁਣ ਖਤਮ ਕਰਤੀਆਂ। ਅੱਜ ਜਿੰਨਾ ਮੈਨੂੰ ਡੈਮੋ ਦਿਖਾਏ, ਪਚਾਨਵੇਂ ਪਰਸੈਂਟ ਕੁੜੀਆਂ ਸੀ। ਆ ਕਰਦੇ ਹਾਂ ਪੋਟਾਸ਼ੀਅਮ ਨੂੰ ਐਂ ਕਰ ਲਾਂਗੇ, ਫਿਰ ਉਹਦੇ ਚ ਆਪਾਂ ਇਹ ਲਿਕਵਿਡ ਪਾ ਕੇ ਇਹਦਾ ਰੰਗ ਜਾਮਣੀ ਹੋ ਜਾਊਗਾ। ਮੈਂ ਕਿਹਾ ਵੀ ਤੁਸੀਂ ਤਾਂ ਬਣ ਗਈਆਂ, ਤੁਸੀਂ ਤਾਂ ਬਣ ਗਈਆਂ ਬਸ। ਜਦੋਂ ਇੰਨਾ ਪੜ੍ਹਾਈ ਵਧੀਆ ਹੋਣ ਲੱਗ ਗਈ, ਟੀਚਰ ਵਧੀਆ ਆ ਗਏ, ਸਾਰੇ ਟੀਚਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਮੈਂ ਖੁਦ ਇੱਕ ਟੀਚਰ ਦਾ ਬੇਟਾ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ। ਤੁਹਾਡੇ ਲਾਏ ਹੋਏ ਬੂਟੇ ਜਦੋਂ ਫੁੱਲ, ਫਲ ਤੇ ਛਾਂ ਦੇਣ ਲੱਗਣਗੇ, ਉਹ ਤੁਹਾਨੂੰ ਖੁਸ਼ੀ ਹੋਊਗੀ, ਕਿਉਂਕਿ ਜਦੋਂ ਕੋਈ ਬੂਟਾ ਫੁੱਲ, ਫਲ ਤੇ ਛਾਂ ਦੇਣ ਲੱਗਦਾ, ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਹੁੰਦੀ ਹੈ, ਜਿਹਨੇ ਉਹ ਬੂਟਾ ਲਾਇਆ ਹੁੰਦਾ, ਜਿਹਨੇ ਉਹ ਬੂਟਾ ਸਿੰਜਿਆ ਹੁੰਦਾ। ਆ ਜਿਹੜਾ ਅੰਕੜੇ ਦਿੱਤੇ ਆ ਚੀਮਾ ਸਾਹਿਬ ਨੇ, ਅਸੀਂ ਤਾਂ ਪੰਜਾਬ ਦੇ ਖਜ਼ਾਨੇ 'ਚ ਇੱਕ ਇੱਕ ਰੁਪਈਆ ਲਿਆ ਕੇ ਪਾਉਂਦੇ ਆ, ਰੁਪਈਏ ਰੁਪਈਏ ਪਿੱਛੇ ਲੜਦੇ ਵੀ ਆ ਵੀ ਰੁਪਈਆ ਵੱਧ ਨਹੀਂ ਲਾਉਣਾ, ਖਜ਼ਾਨੇ 'ਚ ਕਿੰਨੇ ਬਚਦੇ ਨੇ ਇਹ ਦੱਸੋ। ਉਹੀ ਉਹੀ ਪੈਸੇ ਅਸੀਂ ਤੁਹਾਡੇ ਤੇ ਲਾਉਣੇ ਨੇ। ਜਾਂ ਤਾਂ ਸਕੂਲਾਂ ਦੇ ਰੂਪ 'ਚ ਲੱਗਣਗੇ, ਸੜਕਾਂ ਦੇ ਰੂਪ 'ਚ ਲੱਗਣਗੇ, ਗਰਾਊਂਡ ਬਣਾਵਾਂਗੇ, ਇਨਫਰਾਸਟ੍ਰਕਚਰ ਆਊਗਾ, ਬਿਜਲੀ ਫ੍ਰੀ ਹੋਊਗੀ, ਕੱਸੀਆਂ, ਖਾਲ, ਥੱਲੇ ਪਾਈਪਾਂ ਦੱਬੀਆਂ ਜਾ ਰਹੀਆਂ ਨੇ, ਸਾਰੇ ਕੰਮ ਹੋ ਰਹੇ। ਥੋੜਾ ਜਿਹਾ ਆਪਾਂ ਕਦੇ ਕਦੇ ਕਾਹਲੀ ਕਰ ਜਾਂਦੇ। ਜੇ ਆਪਾਂ ਕੋਈ ਸਾਹਮਣੇ ਭਾਈ ਸਾਹਿਬ ਬੈਠੇ ਨੇ, ਇਹਨਾਂ ਨੇ ਫੀਤਿਆਂ ਵਾਲੇ ਬੂਟ ਪਾਏ ਹੋਏ ਨੇ। ਜੇ ਫੀਤੇ ਦੀ ਗੰਢ ਦੋ ਦਿਨ ਨਾ ਖੋਲਣ, ਤੀਜੇ ਦਿਨ ਚਮਚਾ ਪਾ ਕੇ, ਚਮਚੇ ਦੀ ਡੰਡੀ ਜੀ, ਚੱਲ ਦੇਖ ਆਈਏ ਬਾਪੂ ਨੂੰ, ਹਨਾ ਵੀ ਹੁਣ ਹੈ ਤਾਂ ਹੈ ਨਹੀਂ ਕੁਛ, ਬਸ ਫਾਰਮੈਲਿਟੀ। ਇਹ ਕਾਂਗਰਸ ਦਾ ਤਾਂ ਹਾਲ ਹੋਇਆ ਪਿਆ। ਅਕਾਲੀ ਦਲ ਵਾਲੇ ਊਂ ਧਰਮ ਰੱਬ ਨੇ ਮਾਰਤੇ, ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ, ਰੱਬ ਨਾਲ ਮੱਥਾ ਲਾਇਆ, ਉਹ ਉਹਨਾਂ ਨੇ ਮਾਰਤੇ। ਕਦੇ ਅਕਾਲ ਤਖਤ ਜਾ ਕੇ ਲੱਤ ਟੁੱਟ ਜਾਂਦੀ ਹੈ, ਕਦੇ ਮੋਢਾ ਜਿਹਾ ਬੰਨੀ ਫਿਰਦਾ ਹੁੰਦਾ, ਪਤਾ ਨਹੀਂ ਕਿੱਥੋਂ ਕਿੱਥੋਂ ਹਿੱਲੇ ਪਏ ਨੇ ਉਹ। ਨਾ ਮੇਰਾ ਲੱਗ ਜਾਂਦਾ, ਕਹਿੰਦੇ ਭਗਵੰਤ ਮੇਰਾ ਕੀ ਕਸੂਰ ਹੈ ਯਾਰ, ਮੇਰਾ ਕਸੂਰ ਹੈ ਬਾਈ ਕੋਈ? ਮੈਂ ਸੱਚ ਬੋਲੀ ਜਾਂਦਾ, ਉਹ ਕਹਿੰਦੇ ਭਾਈ ਇਹ ਕਿੱਥੋਂ ਆ ਗਿਆ ਯਾਰ, ਇਹ ਇਹਦਾ ਕੋਈ ਹੱਲ ਵੀ ਨਹੀਂ ਹੈਗਾ। ਮੈਂ ਕਿਹਾ ਅਸੀਂ ਮਾਲਵੇ ਵਾਲੇ ਹਾਂ, ਜਾਂ ਤਾਂ ਆਉਂਦੇ ਹੀ ਨਹੀਂ। ਸਾਰੀ ਜ਼ਿੰਦਗੀ ਆ ਤੀਹ ਚਾਲੀ ਕਿਲੋਮੀਟਰ ਚ ਖੋਖਰ ਭੂਆ ਹੈ, ਦੂਜੀ ਭੂਆ ਸ਼ੇਰੋਂ ਹੈ, ਨਾਨਕੇ ਖੜਿਆਲ ਨੇ, ਗੰਡੂਆਂ ਐਂ ਜੇ ਕਰਕੇ ਤੀਹ ਚਾਲੀ ਕਿਲੋਮੀਟਰ ਚ ਜ਼ਿੰਦਗੀ ਕੱਢ ਦਿੰਦੇ ਆ ਸਾਰੀ। ਜਾਂ ਤਾਂ ਜੇ ਜਾਣਾ ਵੱਧ ਤੋਂ ਵੱਧ ਨੈਣਾ ਦੇਵੀ ਜਾਇਆ ਉਹਨੇ ਬਸ। ਜੇ ਕਿਤੇ ਨਿਕਲ ਜਾਈਏ ਬਾਹਰ, ਫਿਰ ਟੌਪ ਤੋਂ ਘੱਟ ਕੋਈ ਸਾਨੂੰ ਪੋਜੀਸ਼ਨ ਪਸੰਦ ਨਹੀਂ ਹੈਗੀ, ਫਿਰ ਫਿਰ ਥੱਲੇ ਰਹਿੰਦੇ ਨਹੀਂ ਇੱਕ ਨੰਬਰ ਤੋਂ ਘੱਟ ਫਿਰ। ਸੋ ਇਸ ਕਰਕੇ ਬੱਚਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ, ਬੱਚਿਓ ਪੜ੍ਹੋ, ਮੈਰਿਟ ਦੇ ਵਿੱਚ ਆਓ। ਕੋਈ ਮਾਈ ਦਾ ਲਾਲ ਨਹੀਂ ਇਹ ਕਹਿ ਸਕਦਾ ਕਿ ਬੱਚੇ ਦੇ ਨੰਬਰ ਆ ਗਏ ਸੀ ਪਰ ਘੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਵੱਧ ਨੰਬਰ ਵਾਲੇ ਦੇ ਬਾਪੂ ਕੋਲੇ ਪੈਸੇ ਨਹੀਂ ਸੀ, ਜਾਂ ਵੱਧ ਨੰਬਰ ਵਾਲੇ ਦੇ ਬਾਪੂ ਕੋਲ ਸਿਫਾਰਿਸ਼ ਨਹੀਂ ਸੀ ਕਿਸੇ ਦੀ, ਤਾਂ ਨੌਕਰੀ ਨਹੀਂ ਮਿਲੀ, ਘੱਟ ਨੰਬਰ ਵਾਲਾ ਲੈ ਗਿਆ।